ਨਾਲੇ ਆਪਦੇ ਪੈਸਿਆਂ ਦੀ ਪੀ ਕੇ ਆਇਆ, ਤੇਰੇ ਪਿਓ ਦੇ ਪੈਸਿਆਂ ਦੀ ਨਹੀਂ ਪੀਤੀ।
ਨਾ ਤੁਸੀਂ ਬੋਲਦੇ ਕਿਵੇਂ ਹੋ ਮੈਨੂੰ?
ਪਰਾਂ ਹਟ। ਹੁਣ ਕੱਢੂ ਤੇਰੀ ਸਾਰੀ ਆਕੜ।
ਲੈ ਮੈਨੂੰ ਦੱਸੋ ਤਾਂ ਸਹੀ।
ਆ ਸਾਮੋ ਆਪਦੀ ਕੁੜੀ ਨੂੰ, ਮੈਂ ਨਹੀਂ ਰੱਖਣਾ ਇਹਨੂੰ, ਲੈ ਜਾਓ ਆਪਦੇ ਘਰੇ।
ਆਪਦੇ ਘਰੇ? ਪਰ ਵਿਆਹ ਤੋਂ ਬਾਅਦ ਤਾਂ ਕੁੜੀਆਂ ਦਾ ਅਸਲੀ ਘਰ ਸਹੁਰਾ ਘਰ ਹੀ ਹੁੰਦਾ। ਮੈਂ ਕਿਉਂ ਲੈ ਕੇ ਜਾਵਾਂ ਇਹਨੂੰ?
ਉਹ ਮੈਂ ਇਹਨੂੰ ਰੱਖ ਕੇ ਕੀ ਕਰਨਾ? ਨਾ ਇਹ ਤੋਂ ਤੁਰਿਆ ਜਾਂਦਾ, ਨਾ ਬੈਠਿਆ ਜਾਂਦਾ, ਨਾ ਕਿਤੇ ਜਾਇਆ ਜਾਂਦਾ।
ਉਹ ਤੇਰਾ ਦਿਮਾਗ ਦਾ ਸੈੱਟ ਆ ਪਰਾਉਣਿਆ, ਤੇਰਾ ਵਿਆਹ ਹੋਇਆ ਇਹਦੇ ਨਾਲ, ਕੋਈ ਮੁੱਲ ਨਹੀਂ ਵੇਚੀ ਹੈਗੀ।
ਉਹ ਫੇਰ ਕੀ ਹੋਇਆ ਜੇ ਵਿਆਹ ਹੋਇਆ? ਹੁਣ ਤਲਾਕ ਵੀ ਹੋ ਜਾਊਗਾ। ਮੈਥੋਂ ਨਹੀਂ ਸਾਂਭੀ ਜਾਂਦੀ ਇਹ। ਜਿਹੜੀ ਕੁੜੀ ਆਪਦੇ ਪੈਰਾਂ ਤੇ ਨਹੀਂ ਖੜ ਸਕਦੀ, ਉਹ ਮੇਰੇ ਨਾਲ ਸਾਥ ਕੀ ਸਵਾਹ ਨਿਭਾਊਗੀ?
ਓਏ ਮੈਨੂੰ ਐਂ ਦੱਸ, ਜੇ ਇਹ ਅਪਾਹਜ ਆ ਫਿਰ ਇਸ ਵਿੱਚ ਇਹਦਾ ਕੀ ਕਸੂਰ ਆ? ਇਹ ਤਾਂ ਵਿਚਾਰੇ ਦੀ ਕਿਸਮਤ ਹੀ ਮਾੜੀ ਆ ਜਿਹੜਾ ਇਹਦੇ ਨਾਲ ਇਹ ਹੋ ਗਿਆ।
ਉਹ ਮੇਰੇ ਲਈ ਇੰਨਾ ਟਾਈਮ ਨਹੀਂ ਹੈਗਾ ਜਿਹੜਾ ਤੁਹਾਡੇ ਵਿਹਲੇ ਨਾਲ ਗੱਲਾਂ ਕਰਾਂ। ਆਪਦਾ ਸਮਾਨ ਚੱਕੋ ਤੇ ਡੰਡੀ ਪਾਓ, ਸਾਂਭੋ ਆਪਦੀ ਕੁੜੀ।
ਉਹ ਕੋਈ ਨਾ ਮੁੰਡਿਆ, ਤੇਰਾ ਤਾਂ ਹੁਣ ਕਚਹਿਰੀਆਂ 'ਚ ਹੀ ਨਿਬੜਾਂਗੇ। ਚੁੱਪ ਕਰ ਪੁੱਤ, ਦੇਖ ਲਾਂਗੇ ਇਹਨੂੰ।
ਹਾਏ ਜੀ, ਆ ਕੀ ਹੋ ਗਿਆ? ਤੁਸੀਂ ਇਹਨੂੰ ਐਂ ਕਿਉਂ ਲਿਆਏ?
ਓਏ ਹੋਣਾ ਕੀ ਆ, ਅੰਦਰ ਤਾਂ ਵੜ ਜਾਂਦੇ, ਪਹਿਲੇ ਸਵਾਲ ਜਵਾਬ ਕਰਨ ਲੱਗ ਗਈ।
ਤੁਸੀਂ ਦੱਸ ਤਾਂ ਦੋ ਹੋ ਕੀ ਗਿਆ, ਇਹਨੂੰ ਨਾਲ ਕਿਉਂ ਲਿਆਏ?
ਤੈਨੂੰ ਦੱਸਦਾ ਮੈਂ, ਤੂੰ ਅੰਦਰ ਚੱਲ। ਚੱਕ। ਉਹ ਗੱਲ ਸੁਣ ਜੱਸ, ਤੂੰ ਵਕੀਲ ਨੂੰ ਫੋਨ ਲਾ, ਆਪਾਂ ਨੇ ਨਿਬੇੜਾ ਕਰਨਾ।
ਬਾਪੂ, ਮੈਂ ਕਹਿਣਾ ਸੀਗਾ, ਵਕੀਲ ਨੂੰ ਤਾਂ ਆਪਾਂ ਬੁਲਾ ਲਾਂਗੇ, ਜੇ ਵਕੀਲ ਬੁਲਾ ਲਿਆ ਗੱਲ ਤਲਾਕ ਤੱਕ ਪਹੁੰਚ ਜੂਗੀ।
ਉਹ ਪਹੁੰਚ ਜਾਣ ਦੇ, ਫਿਰ ਕੀ ਹੋ ਗਿਆ?
ਕੁੜੀ ਨੂੰ ਬਿਠਾਵਾਂਗੇ ਕਿੱਥੇ?
ਉਹ ਕਿਤੇ ਹੋਰ ਬਿਠਾ ਦਾਂਗੇ ਇੱਥੋਂ ਨਿਬੇੜਾ ਕਰਕੇ।
ਕਿੱਥੇ ਬਿਠਾ ਦੇਂਗਾ? ਕੁੜੀ ਅਪਾਹਿਜ ਆ, ਹੁਣ ਉਹਦਾ ਰਿਸ਼ਤਾ ਕੌਣ ਲਊਗਾ?
ਬਾਪੂ, ਮੈਂ ਤਾਂ ਐਂ ਕਹਿਣਾ ਤੈਨੂੰ, ਪੰਚਾਇਤ ਬੁਲਾ ਲੈਂਦੇ ਹਾਂ ਆਪਾਂ, ਰਾਜੀ ਬੰਦਾ ਕਰ ਲੈਂਦੇ ਹਾਂ।
ਹਾਂ ਜਾਂ ਸਹੀ ਕਰ, ਤੂੰ ਐਂ ਕਰ, ਪੰਚਾਇਤ ਇਕੱਠੀ ਕਰ ਲੈ, ਇਹੀ ਗੱਲ ਤੇਰੀ ਸਹੀ ਹੈਗੀ।
ਚੱਲ ਦੇਖ ਲੈਣਾ ਫਿਰ, ਐਂ ਕਰਕੇ ਕਰ ਦੇਖ ਲੈਣਾ ਜੇ ਕੰਮ ਸੈੱਟ ਆਉਂਦਾ।
ਠੀਕ ਹੈ।
ਹਾਂ।
ਚਲ ਮੈਂ ਪੰਚਾਇਤ ਨੂੰ ਕਿਹਾ ਨਾ ਅੱਜ ਫਿਰ।
ਹਾਂ, ਸਰਪੰਚ ਕੋਲੇ ਜਾ ਆਈ ਤੂੰ।
ਠੀਕ ਹੈ।
ਆਪਾਂ ਕਰਦੇ ਹਾਂ ਗੱਲਬਾਤ।
ਠੀਕ ਹੈ, ਜੇ ਕੋਈ ਨਾ ਗੱਲਬਾਤ ਬਣੀ ਫਿਰ ਆਪਾਂ ਉਹ ਹਿਸਾਬ ਨਾਲ ਦੇਖਾਂਗੇ ਨਾ।
ਹਾਂ।
ਹਾਂ, ਫਿਰ ਉਸ ਹਿਸਾਬ ਨਾਲ ਦੇਖ ਲਾਂਗੇ ਉਹਨਾਂ ਨਾਲ।
ਹਾਂ।
ਹਾਂ ਵੀ ਮੁੰਡਿਆ, ਕੁੜੀ ਨੂੰ ਘਰੋਂ ਬਾਹਰ ਕਿਉਂ ਕੱਢਿਆ?
ਤੁਹਾਨੂੰ ਪਤਾ ਹੀ ਹੈ ਸਰਪੰਚ ਸਾਹਿਬ, ਕੁੜੀ ਇਹਨਾਂ ਦੀ ਲੱਤਾਂ ਤੋਂ ਅੱਜ ਹੀ ਹੈ, ਨਾ ਉਹ ਤੋਂ ਉੱਠਿਆ ਜਾਂਦਾ ਹੈ, ਨਾ ਬੈਠਿਆ ਜਾਂਦਾ ਹੈ। ਮੈਂ ਰੱਖ ਕੇ ਕੀ ਕਰਨਾ ਹੈ?
ਮੁੰਡਿਆ, ਜਦੋਂ ਤੇਰਾ ਵਿਆਹ ਹੋਇਆ ਉਦੋਂ ਨੀ ਤੈਨੂੰ ਪਤਾ ਵੀ ਕੁੜੀ ਅੱਜ ਦੀ?
ਨਹੀਂ ਜੀ, ਪਹਿਲਾਂ ਤਾਂ ਠੀਕ ਸੀ ਕੁੜੀ, ਐਕਸੀਡੈਂਟ ਕਰਕੇ ਹੋ ਗਈ।
ਗੱਲ ਸੁਣ ਮੁੰਡਿਆ, ਜੇ ਤੇਰਾ ਐਕਸੀਡੈਂਟ ਹੋ ਜਾਂਦਾ ਤਾਂ ਕੁੜੀ ਤੈਨੂੰ ਛੱਡ ਦਿੰਦੀ? ਇਹ ਤਾਂ ਮਾਲਕ ਦੇ ਰੰਗ ਨੇ ਮੁੰਡਿਆ, ਉਹਦੀ ਰਾਏ 'ਚ ਰਹਿਣਾ ਚਾਹੀਦਾ। ਹੁਣ ਸ਼ੇਰਾ ਸਿਆਣਾ ਬਣ, ਕੁੜੀ ਨੂੰ ਲੈ ਕੇ ਜਾ ਆਪਦੇ ਘਰ।
ਨਹੀਂ ਜੀ, ਮੈਥੋਂ ਨਹੀਂ ਸਾਂਭੀ ਜਾਂਦੀ ਕੁੜੀ, ਮੈਂ ਨਹੀਂ ਲਿਜਾ ਸਕਦਾ। ਮੈਂ ਤਾਂ ਕੰਮ ਕਾਰ 'ਤੇ ਵਗ ਜਾਂਦਾ ਜੀ, ਪਿੱਛੋਂ ਉਹਨੂੰ ਕੌਣ ਸਾਂਭੂਗਾ ਫਿਰ?
ਜੇ ਤਾਂ ਕੁੜੀ ਲੈ ਕੇ ਨਹੀਂ ਜਾਣੀ ਤਾਂ ਤੇਰਾ ਫੈਸਲਾ ਕਰ ਦਿੰਦੇ ਆ।
ਹਾਂਜੀ, ਕਰ ਦਿਓ ਫੈਸਲਾ, ਮੈਨੂੰ ਮਨਜ਼ੂਰ ਆ।
ਐਂ ਕਰ ਫਿਰ, ਅੱਧੀ ਪੈਲੀ ਕੁੜੀ ਦੇ ਨਾਂ ਕਰਵਾ ਦੇ, ਫਿਰ ਭਾਈ ਤੂੰ ਆਪਣੇ ਰਸਤੇ, ਕੁੜੀ ਆਪਣੇ ਰਸਤੇ। ਕਿਉਂ ਸਰਦਾਰ ਸਾਹਿਬ, ਫੈਸਲਾ ਮਨਜ਼ੂਰ ਹੈ?
ਹਾਂਜੀ, ਜੋ ਤੁਸੀਂ ਨੇ ਫੈਸਲਾ ਲਿਆ ਅਸੀਂ ਤਾਂ ਉਹਦੇ ਨਾਲ ਸਹਿਮਤ ਹਾਂ।
ਨਾ ਜੀ, ਮੈਂ ਆਪਦੀ ਜ਼ਮੀਨ ਨਹੀਂ ਦੇ ਸਕਦਾ।
ਕਾਕਾ, ਨਾ ਤਾਂ ਤੂੰ ਜ਼ਮੀਨ ਦਿੰਦਾ, ਨਾ ਤੂੰ ਕੁੜੀ ਲੈ ਕੇ ਜਾਂਦਾ, ਐਦਾਂ ਨਹੀਂ ਫੈਸਲੇ ਹੁੰਦੇ। ਇੱਕ ਫੈਸਲਾ ਤਾਂ ਤੈਨੂੰ ਲੈਣਾ ਪੈਣਾ, ਜਾਂ ਤਾਂ ਕੁੜੀ ਦੇ ਨਾਂ ਜ਼ਮੀਨ ਲਵਾ ਦੇ ਜਾਂ ਦਸ ਲੱਖ ਰੁਪਈਆ ਦੇ ਦੇ। ਜੇ ਦਸ ਲੱਖ ਰੁਪਈਆ ਨਹੀਂ ਦੇਣਾ ਤਾਂ ਕੁੜੀ ਲੈ ਕੇ ਜਾ।
ਇਹ ਲੰਗੜੀ ਨਾਲ ਰਹਿਣ ਨਾਲੋਂ ਤਾਂ ਦਸ ਲੱਖ ਦਿੱਤਾ ਹੀ ਚੰਗਾ, ਘੱਟੋ ਘੱਟ ਖਹਿੜਾ ਤਾਂ ਛੁੱਟੂਗਾ। ਠੀਕ ਹੈ ਜੀ, ਮੈਨੂੰ ਮਨਜ਼ੂਰ ਆ, ਮੈਂ ਦਸ ਲੱਖ ਦੇਣ ਨੂੰ ਤਿਆਰ ਹਾਂ।
ਲੈ ਕੁੜੀ, ਆ ਦਵਾਈ ਖਾ ਲੈ। ਕਿੰਨਾ ਟਾਈਮ ਹੋ ਗਿਆ, ਤੇਰੇ ਬਾਪੂ ਹੁਰੀ ਵੀ ਨਹੀਂ ਆਏ ਹੈਗੇ, ਪਤਾ ਨਹੀਂ ਕੀ ਫੈਸਲਾ ਲਿਆ ਹੋਊਗਾ ਪੰਚਾਇਤ ਨੇ।
ਮੰਮਾ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਦੇਖੀ ਜਾਓ ਕੀ ਹੁੰਦਾ ਆ। ਜ਼ਿਆਦਾ ਨਾ ਸੋਚਿਆ ਕਰੋ, ਆਉਂਦੇ ਹੀ ਹੋਣਗੇ, ਟਾਈਮ ਤਾਂ ਵੈਸੇ ਕਾਫੀ ਹੋ ਗਿਆ।
ਟੈਨਸ਼ਨ ਤਾਂ ਹੁਣ ਹੋ ਹੀ ਜਾਂਦੀ ਹੈ, ਹਜੇ ਤੱਕ ਨਹੀਂ ਆਏ ਹੈਗੇ। ਟਾਈਮ ਵੀ ਬਹੁਤ ਹੋ ਗਿਆ। ਲੈ ਆ ਗਏ। ਕੀ ਕਹਿੰਦੀ ਪੰਚਾਇਤ?
ਪੰਚਾਇਤ ਨੇ ਕੀ ਕਹਿਣਾ ਤੀ, ਨਵੇੜਾ ਹੋ ਗਿਆ। ਪ੍ਰਾਹੁਣਾ ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ ਹੈਗਾ।
ਫਿਰ ਤੁਸੀਂ ਉਹਨੂੰ ਸਮਝਾਉਣਾ ਸੀਗਾ।
ਐ ਹੁਣ ਧੱਕੇ ਨਾਲ ਕਿਵੇਂ ਬਿਠਾਈ ਇਹਨੂੰ, ਜਦੋਂ ਅਗਲਾ ਮੰਨੇ ਨਹੀਂ ਹੈਗਾ, ਬਥੇਰਾ ਜ਼ੋਰ ਲਾਇਆ, ਇਹਨੂੰ ਪੁੱਛ ਕੇ ਦੇਖ।
ਹੋਰ ਅਸੀਂ ਤਾਂ ਬਹੁਤ ਜ਼ੋਰ ਲਾਇਆ, ਉਹ ਤਾਂ ਹੱਥ ਖੜੇ ਕਰ ਗਿਆ ਉਹਦੇ, ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ ਹੈਗਾ।
ਜਿਹੜੀ ਗੱਲ ਦਾ ਡਰ ਸੀ ਫਿਰ ਉਹੀ ਹੋ ਗਿਆ।
ਚੱਲ ਦੇਖੀ ਜਾਊ, ਕੁਛ ਨਹੀਂ ਹੁੰਦਾ, ਜਿਹੜਾ ਕੁਛ ਹੋ ਗਿਆ ਹੋ ਗਿਆ। ਹੈਂ
ਧੱਕੇ ਨਾਲ ਕੀ ਸੀ? ਧੱਕੇ ਨਾਲ ਉਹਨੇ ਕਰਨਾ ਕੀ ਸੀਗਾ? ਦੋ ਥੱਪੜੀ ਮਾਰਦਾ ਵੱਧੋ ਵੱਧ, ਘਰੇ ਬਿਠਾਉਣ ਨਾਲੋਂ ਦੋ ਥੱਪੜ ਹੀ ਚੰਗੇ ਸੀਗੇ।
ਲੈ ਐਂ ਕਿਵੇਂ ਮਾਰਦਾ ਥੱਪੜ? ਐਂ ਕੁੜੀ ਕਟਾਉਣੀ ਥੋੜੂਗੀ, ਐਂ ਕਿਉਂ ਸਿੱਟੀ ਇਹ?
ਉਹਦਾ ਜ਼ਮੀਨ ਤੋਂ ਵੀ ਜਵਾਬ ਦੇ ਗਿਆ, ਕਹਿੰਦਾ ਮੈਂ ਨਾ ਜ਼ਮੀਨ ਚੋਂ ਹਿੱਸਾ ਦੇਵਾਂ, ਨਾ ਘਰ ਚੋਂ ਹਿੱਸਾ ਦੇਵਾਂ।
ਫਿਰ ਤੁਸੀਂ ਉਹਨੂੰ ਜੇ ਸਮਝਾਉਂਦੇ, ਕੁਛ ਤਾਂ ਸਮਝਦਾ ਉਹ।
ਸਮਝਾਇਆ ਸੀਗਾ, ਸਰਪੰਚ ਨੇ ਸਿੱਧਾ ਕਹਿਤਾ, ਕਹਿੰਦਾ ਨਹੀਂ ਦਸ ਲੱਖ ਰੁਪਏ ਦੇ ਦੇ, ਕਹਿੰਦਾ ਮੈਂ ਤਾਂ ਦਸ ਲੱਖ ਰੁਪਏ ਦੇ ਦੂੰਗਾ।
ਉਹ ਤੁਹਾਡੀ ਗਲਤੀ ਆ ਸਾਰੀ, ਪਹਿਲਾਂ ਦੇਖ ਕੇ ਵਿਆਹ ਕਰਨਾ ਸੀਗਾ, ਉਹ ਲਫੰਡਰ ਜੀ ਨੂੰ ਵਿਆਹ ਤੀ।
ਉਹ ਦੇਖ ਕੇ ਕੀ ਕਰਨਾ, ਸਾਰਾ ਕੁਝ ਦੇਖਿਆ ਤਾਂ ਹੈਗਾ ਜੀ, ਹੁਣ ਕੀ ਕਰੀਏ, ਸਾਰਾ ਕੁਝ ਪਤਾ ਕਰਿਆ ਸੀਗਾ।
ਆਓ ਦੇਖ ਲਓ, ਉਹ ਮੁੱਕ ਗਿਆ ਤੁਹਾਡਾ ਪ੍ਰਾਹੁਣਾ ਹੁਣ।
ਗਲਤੀ ਵੀ ਇਹਦੀ ਹੈ, ਜੇ ਨਾ ਮਾੜੇ ਲੱਛਣ ਕਰਦੀ ਫਿਰ ਚੰਗੀ ਨਾ ਰਹਿੰਦੀ ਇਹ। ਆਪਦੀ ਕਰਤੂਤ ਮਾੜੀ ਸੀ ਉਦੋਂ, ਹੁਣ ਆਪਾਂ ਕਿਉਂ ਦੋਸ਼ ਦਈਏ ਅਗਲੇ ਨੂੰ?
ਉਹ ਚੱਲ ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਹੋ ਗਿਆ, ਹੁਣ ਕਿਉਂ ਰੌਲਾ ਪਾਏਗਾ? ਕੁਝ ਨਹੀਂ ਹੁੰਦਾ, ਮੈਂ ਤਾਂ ਕੁੜੀ ਨੂੰ ਘਰੇ ਬਿਠਾ ਕੇ ਰੱਖੂੰਗਾ, ਦੋ ਰੋਟੀਆਂ ਨੇ ਖਾ ਲਿਆ ਕਰੂਗੀ, ਐਂ ਧੱਕਾ ਤਾਂ ਨੀ ਦੇਣਾ ਕੁੜੀ ਨੂੰ।
ਕਿੰਨਾ ਕੁ ਟਾਈਮ ਬਿਠਾ ਲੇਗਾ?
ਜਿੰਨਾ ਚਿਰ ਉਹ ਬੈਠੀ ਰਹੂ ਬੈਠੀ ਰਹੂ, ਫਿਰ ਕੀ ਹੋ ਗਿਆ?
ਪਹਿਲਾਂ ਵੀ ਤੁਸੀਂ ਪਿਓ ਧੀ ਨੇ ਘਰ ਖਰਾਬ ਕੀਤਾ ਹੈਗਾ, ਪਹਿਲਾਂ ਨਹੀਂ ਮੰਨੀ, ਹੁਣ ਨਹੀਂ ਮੰਨਦੇ ਹੈਗੇ। ਤੁਸੀਂ ਪਛਤਾਓਗੇ ਹੁਣ ਵੀ ਇੱਕ ਦਿਨ।
ਉਹ ਕੋਈ ਨਹੀਂ, ਪਛਤਾਉਣ ਨੂੰ ਦੱਸ ਕੀ ਹੋਇਆ, ਐਂ ਧੱਕੇ ਨਾਲ ਥੋੜ੍ਹਾ ਤੋੜਨੀ ਆ।
ਉਹ ਮੈਂ ਤਾਂ ਕਹਿੰਦਾ ਕੋਈ ਚੰਗਾ ਰਿਸ਼ਤਾ ਦੇਖ ਕੇ ਨਾ ਦੁਬਾਰੇ ਵਿਆਹ ਕਰ ਦੋ।
ਤੂੰ ਤਾਂ ਕਹੀ ਜਾਨਾ ਚੰਗਾ ਰਿਸ਼ਤਾ, ਲਊ ਕੌਣ ਹੁਣ ਇਹਨੂੰ?
ਉਹ ਬਥੇਰੇ ਮਿਲ ਜਾਣਗੇ, ਪਹਿਲਾਂ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਕਰ ਹੀ ਦਿੱਤਾ ਸੀਗਾ, ਹੁਣ ਵੀ ਮਿਲ ਜੂਗਾ ਕੋਈ ਨਾ ਕੋਈ।
ਹੁਣ ਨਹੀਂ ਮਿਲਦਾ ਹੈਗਾ, ਇਹ ਭੁਲੇਖਾ ਕੱਢ ਦੇ ਤੂੰ।
ਉਹ ਬਥੇਰੇ ਮਿਲ ਜਾਣਗੇ, ਬਥੇਰੇ ਲੋਕਾਂ ਦੇ ਹੋ ਜਾਂਦੇ ਨੇ।
ਉਹ ਕੋਈ ਨਾ ਕੋਈ ਨਾ, ਆਪ ਹੀ ਹੋ ਜੂ ਹੱਲ, ਕਿਉਂ ਟੈਨਸ਼ਨ ਲਈ ਹੈਗੀ, ਪਰਮਾਤਮਾ ਆਪ ਹੀ ਸੈੱਟ ਕਰੂਗਾ।
ਰੋਟੀ ਖਾ ਲਈ ਪੁੱਤ?
ਹਾਂਜੀ ਮੰਮਾ।
ਆ ਗੋਲੀਆਂ ਲੈ ਲੈ।
ਲੈ ਲਈ ਪੁੱਤ ਦਵਾਈ?
ਹਾਂਜੀ ਡੈਡੀ, ਲੈ ਲਈ।
ਹੋਰ?
ਮੰਮੀ।
ਹੂੰ।
ਪਾਣੀ ਦਾ ਕਰਾ ਲਿਆ ਇੱਕ।
ਬੇ ਜੱਸ, ਮੈਥੋਂ ਨਹੀਂ ਲਿਆਂਦਾ ਜਾਂਦਾ ਹੈਗਾ, ਮੈਂ ਤਾਂ ਥੱਕੀ ਪਈ ਆਂ ਕੰਮ ਕਰ ਕਰਕੇ।
ਕਿਉਂ, ਕੀ ਗੱਲ ਹੋ ਗਈ? ਪਹਿਲਾਂ ਤੂੰ ਕਾ ਜਵਾਬ ਨਹੀਂ ਦਿੱਤਾ ਹੈਗਾ।
ਜਵਾਬ ਨਹੀਂ ਦਿੱਤਾ, ਇੱਕ ਤਾਂ ਘਰ ਦੇ ਕੰਮ, ਉੱਤੋਂ ਮੈਂ ਉਹਨੂੰ ਸਾਂਭਦੀ ਆਂਗੀ, ਪਤਾ ਕਿੰਨਾ ਔਖਾ ਹੈਗਾ।
ਉਹ ਜੇ ਕੰਮ ਦਾ ਬਾਹਲਾ ਔਖਾ ਹੋਇਆ ਪਿਆ, ਆਪਾਂ ਜੱਸ ਦਾ ਵਿਆਹ ਕਰ ਦਿੰਦੇ ਹੈਗੇ।
ਹਾਂ, ਇਹ ਗੱਲ ਠੀਕ ਹੈ, ਨਾਲੇ ਇਹਦੀ ਉਮਰ ਵੀ ਹੋਈ ਪਈ ਹੈ।
ਹੋਰ ਕਿਉਂ ਵੀ, ਕਰੀਏ ਫਿਰ ਵਿਚੋਲੇ ਨਾਲ ਗੱਲ?
ਬਾਪੂ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਕੀ ਗੱਲ ਕਰਨੀ ਆ?
ਆਪਾਂ ਨੇ ਵਿਚੋਲੇ ਨੂੰ ਕਾਹਨੂੰ ਬੁਲਾਉਣਾ ਹੈਗਾ?
ਹੂੰ।
ਅਹ ਮੇਰੀ ਇੱਕ ਨਿਗਾਹ 'ਚ ਹੈਗੀ ਹੈ ਕੁੜੀ।
ਅੱਛਾ।
ਮੇਰੀ ਗੱਲਬਾਤ ਉਹਦੇ ਨਾਲ।
ਅੱਛਾ।
ਹਾਂ।
ਕਿਵੇਂ ਦੀ ਕੁੜੀ ਆ ਫਿਰ?
ਵਧੀਆ, ਆਪਣੀ ਜਾਤ ਦੀ ਹੈਗੀ।
ਅੱਛਾ।
ਕਿਹੜੀ ਕੁੜੀ? ਕੌਣ ਕੁੜੀ? ਕਿੰਨਾ ਦੀ ਹੈਗੀ?
ਸੁੱਖੀ ਨਾਮ ਆ ਉਹਦਾ, ਆਪਣੀ ਜਾਤ ਦੀ ਕੁੜੀ ਹੈ, ਵਧੀਆ ਪੜ੍ਹੀ ਲਿਖੀ ਹੈ, ਵਧੀਆ ਸਾਰਾ ਕੰਮ ਕਾਰ ਜਾਣਦੀ ਹੈ, ਨਾਲੇ ਉਹਨਾਂ ਦਾ ਘਰ ਬਾਰ ਵੀ ਵਧੀਆ ਹੈਗਾ।
ਅੱਛਾ।
ਜੇ ਤੁਸੀਂ ਕਹਿੰਦੇ ਹੋ ਫਿਰ ਮੈਂ ਉਹਨਾਂ ਦੇ ਘਰਦਿਆਂ ਨੂੰ ਬੁਲਾ ਲੈਣਾ।
ਬੁਲਾ ਲਾ ਫਿਰ, ਆਪਾਂ ਦੇਖ ਲਾਂਗੇ ਜੇ ਰਿਸ਼ਤਾ ਵਧੀਆ ਹੈਗਾ, ਹੋਰ ਕੀ ਚਾਹੀਦਾ ਆਪਾਂ ਨੂੰ।
ਬੁਲਾ ਲੈ ਫਿਰ।
ਬੁਲਾ ਲਾਂ?
ਬੁਲਾ ਲੈ।
ਚਲ ਠੀਕ ਹੈ, ਮੈਂ ਕਰਦਾ ਗੱਲ।
ਚੱਲ ਆਹ ਤਾਂ ਵਧੀਆ, ਇਹਨੇ ਆਪ ਹੀ ਪਸੰਦ ਕਰ ਲਈ ਜਿਹੜੀ।
ਹੋਰ ਨਹੀਂ ਟੈਨਸ਼ਨ ਸੀਗੀ, ਨਾਲੇ ਵਧੀਆ ਕੰਮ ਕਾਰ ਕਰ ਲਿਆ ਕਰੂਗੀ।
ਹੋਰ। ਹੋਰ ਹੁਣ ਵਧੀਆ, ਚੱਲ ਤੈਨੂੰ ਵੀ ਸੁੱਖ ਹੋ ਜਾਊਗਾ।
ਹੋਰ।
ਨਾਲੇ ਇਹਨੂੰ ਸਿਮਰ ਨੂੰ ਸਾਂਭ ਲਿਆ ਕਰੂਗੀ। ਹੂੰ। ਤੂੰ ਐਂ ਕਰ, ਦਵਾਈ ਦਵੂਈ ਲੈ ਲੈ ਕੋਈ।
ਲੈਣੀ ਆ।
ਹੋਰ ਕੰਮ ਬਿਨਾਂ ਨਹੀਂ ਸਰਨਾ, ਤੂੰ ਤਾਂ ਮੰਜੇ 'ਤੇ ਪੈ ਗਈ।
ਹੈਲੋ।
ਹੈਲੋ।
ਹਾਂ ਸੁੱਖੀ, ਉਹ ਤੂੰ ਬਾਕੀ ਗੱਲਾਂ ਛੱਡ ਯਾਰ, ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਹੈ।
ਅੱਛਾ, ਕੀ ਖੁਸ਼ਖਬਰੀ ਹੈ?
ਮੇਰੇ ਘਰ ਦੇ ਮੰਨ ਗਏ ਨੇ।
ਹੈਂ, ਇਹ ਤਾਂ ਬਹੁਤ ਵਧੀਆ ਗੱਲ ਆ।
ਮੈਂ ਕਰ, ਤੂੰ ਵੀ ਆਪਦੇ ਘਰਦਿਆਂ ਨੂੰ ਮਨਾ ਕੇ ਛੇਤੀ ਛੇਤੀ ਮੇਰੇ ਘਰੇ ਭੇਜ ਦੇ ਗੱਲ ਕਰਨ ਵਾਸਤੇ।
ਲੈ, ਉਹ ਤਾਂ ਮੰਨੇ ਪਏ ਨੇ, ਉਹ ਮੇਰੇ ਕਹਿਣੇ ਤੋਂ ਬਾਹਰ ਨਹੀਂ, ਬਸ ਤੂੰ ਆਪਦੇ ਘਰਦਿਆਂ ਨੂੰ ਸਮਝਾ ਲਈ।
ਠੀਕ ਹੈ ਠੀਕ ਹੈ, ਤੂੰ ਕਰ ਲੈ ਗੱਲ।
ਚੱਲ ਠੀਕ ਹੈ, ਮੈਂ ਕਰਦੀ ਹਾਂ ਗੱਲ, ਇੱਕ ਦੋ ਦਿਨਾਂ ਵਿੱਚ ਮੈਂ ਭੇਜਦੀ ਹਾਂ, ਤੂੰ ਆਪਣੀ ਤਿਆਰੀ ਰੱਖ।
ਚੰਗਾ, ਲੈ ਵੀ ਬਣ ਗਈ ਗੱਲ।
ਸੋਚਣਾ ਤਾਂ ਕੀ ਹੈ, ਦੇਖ ਜਦੋਂ ਇੱਕ ਦੂਜੇ ਜਵਾਕਾਂ ਦੀ ਆਪਣੀ ਖੁਸ਼ੀ ਹੈਗੀ, ਵਧੀਆ ਅਤੇ ਬਾਕੀ ਇਹਨਾਂ ਦਾ ਦੇਖ ਵਧੀਆ ਹੈਗਾ, ਜਾਤ ਪਾਤ ਦਾ ਨਹੀਂ ਕੋਈ ਉਹ ਕਰਿਆ, ਇਹਨਾਂ ਦੀ ਖੁਸ਼ੀ ਹੈ। ਜੇ ਕੁਛ ਪੁੱਛਣਾ ਤਾਂ ਪੁੱਛ ਲਓ।
ਬਸ ਆਪਾਂ ਤਾਂ ਕੀ ਪੁੱਛਣਾ ਜੀ ਨਾ, ਬਾਕੀ ਜੱਸ ਨੇ ਸਾਰਾ ਕੁਝ ਦੱਸਤਾ ਜੀ ਤੁਹਾਡੇ ਬਾਰੇ।
ਠੀਕ ਹੈ।
ਬਾਕੀ ਇਹਨਾਂ ਨੇ ਵੱਧ ਤਾਂ ਇਹੀ ਸੋਚਿਆ ਨਾ, ਆਪਣੀ ਬਰਾਦਰੀ ਦਾ ਧਿਆਨ ਰੱਖਿਆ ਗਾ।
ਠੀਕ ਹੈ, ਹਾਂ।
ਹੂੰ ਆਪਣੀ ਤਾਂ ਇਹਨਾਂ 'ਚ ਹੀ ਖੁਸ਼ੀ ਹੈ, ਜਿਵੇਂ ਇਹ ਚਾਹਣਗੇ ਉਹ ਉਸੇ ਲੋਟ ਹੀ ਕੰਮ ਸੈੱਟ ਆਊਗਾ।
ਹਾਂ ਜੀ ਹਾਂ, ਜਵਾਕਾਂ 'ਚ ਖੁਸ਼ੀ ਹੈ ਜੀ। ਹਾਂ, ਠੀਕ ਹੈ ਜੀ।
ਹੂੰ
ਹਾਂ, ਸਾਨੂੰ ਜੀ ਸਾਰਾ ਘਰ ਬਾਰ ਫਿੱਟ ਹੈ ਅਤੇ ਤੁਸੀਂ ਕਦੋਂ ਕੁੜੀ ਕਦੋਂ ਦੇਖਣ ਆਉਣਾ ਜੀ?
ਕੁੜੀ ਤਾਂ ਜੀ
ਬਸ ਚੱਲਾਂਗੇ।
ਹਾਂ, ਜਦੋਂ ਟਾਈਮ ਲੱਗਿਆ ਨਾ ਅਸੀਂ ਤੁਹਾਨੂੰ ਫੋਨ ਕਰ ਦਾਂਗੇ, ਇੱਕ ਦੋ ਦਿਨਾਂ 'ਚ ਹੀ ਨਿਬੇੜ ਦਾਂਗੇ ਆਪਾਂ ਕੰਮ।
ਠੀਕ ਹੈ ਜੀ।
ਕੁੜੀ ਦੇਖ ਆਵਾਂ ਤੇ ਬਾਹਲਾ ਲੰਬਾ ਚੌੜਾ ਕੰਮ ਨਹੀਂ ਕਰਦੇ ਹੈਗੇ, ਨਿਬੇੜ ਹੀ ਦੇਵਾਂਗੇ ਆਪਾਂ ਛੇਤੀ, ਵਿਆਹ ਚੁੰਨੀ ਚੜਾਵਾ ਕਰ ਲਾਂਗੇ, ਕਿਉਂਕਿ ਸਾਨੂੰ ਕੰਮ ਦਾ ਔਖਾ ਹੋ ਰਿਹਾ।
ਠੀਕ ਹੈ ਜੀ। ਠੀਕ ਹੈ।
ਹਾਂਜੀ
ਅਤੇ ਤੁਹਾਡਾ ਪ੍ਰਾਹੁਣਾ ਕਿੱਥੇ ਜੀ?
ਪ੍ਰਾਹੁਣੇ ਨਾਲ ਤਾਂ ਸਾਡਾ ਨਿਬੜਿਆ ਹੋਇਆ ਜੀ, ਉਹਨੇ ਤਲਾਕ ਦਿੱਤਾ ਸਾਡੀ ਕੁੜੀ ਨੂੰ।
ਹੈਂ, ਤਲਾਕ?
ਹਾਂਜੀ।
ਜੋ ਤੁਸੀਂ ਆਪਦੀ ਕੁੜੀ ਦਾ ਵਸਾ ਨਹੀਂ ਸਕੇ, ਸਾਡੀ ਕੀ ਸੁਆਹ ਵਸਾਓਗੇ? ਚਲੋ ਜੀਤੇ ਚੱਲੀਏ।
ਇੱਕ ਮਿੰਟ, ਗੱਲ ਤਾਂ ਹੁਣ ਹੋਈ,
ਗੱਲ ਨਹੀਂ ਸੁਣਦੇ ਜੀ, ਚੱਲਦੇ ਹਾਂ ਜੀ ਬਸ। ਨਹੀਂ ਨਹੀਂ ਬਸ ਜੀ।
ਗੱਲ ਤਾਂ ਹੁਣ ਇੱਕ ਮਿੰਟ।
ਨਹੀਂ ਨਹੀਂ ਬਸ ਜੀ, ਅਸੀਂ ਨਹੀਂ ਕਰਨਾ ਰਿਸ਼ਤਾ। ਠੀਕ ਹੈ।
ਆਹ ਦੇਖ ਲਓ, ਆਹ ਭੱਜ ਗਏ ਰਿਸ਼ਤੇ ਵਾਲੇ, ਇਹਦੇ ਕਰਕੇ ਭੱਜੇ ਨੇ।
ਅਸੀਂ ਕਰੀ ਜਾਣਗੇ।
ਇਹਨੂੰ ਕਾਲੇ ਮੂੰਹ ਵਾਲੀ ਨੂੰ ਇੱਥੇ ਬਿਠਾ ਰੱਖਿਆ ਹੈ।
ਅਸੀਂ ਕੀ ਸ਼ੌਂਕ ਨੂੰ ਬਿਠਾਇਆ ਹੈਗਾ?
ਚੱਲ ਓਏ, ਕਿਉਂ ਬਾਹਲਾ ਬੋਲੀ ਹੈ ਨਾ, ਫਿਰ ਕੀ ਹੋ ਗਿਆ?
ਆ ਜਾ ਓਏ, ਆ ਜਾ ਬਾਈ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾਗਾ ਵੀ ਇਹਦਾ
ਦੇਖਣੇ ਦੇ।
ਉਹਦਾ
ਫਾਹਾ ਵੱਢੋ ਪਰੇ।
ਉਹਦਾ ਕੀ ਕਸੂਰ ਹੈਗਾ?
ਹੋਰ ਕਿਹਦਾ ਕਸੂਰ ਹੈ? ਮੇਰਾ ਕਸੂਰ ਹੈਗਾ।
ਮਜਬੂਰੀ 'ਚ ਬੈਠੀ ਆ ਉਹ।
ਮਜਬੂਰੀ 'ਚ ਬੈਠੀ ਆ ਨਾਲੇ ਹੋਰ ਆ।
ਇਹਦੇ ਕੀ ਸਹਾਰਾ ਵਿਚਾਰੀ ਦੇ?
ਇਹਨੂੰ ਡੁੰਨ ਪੱਟੀ ਨੂੰ ਸਾਹਮਣੇ ਬਿਠਾ ਲੈਂਦੇ ਹੋਗੇ, ਇਹਨੂੰ ਸਾਗਨ ਪਾਉਣਾ ਹੈਗਾ, ਇਹਨੂੰ ਅੰਦਰ ਰੱਖਿਆ ਕਰੋ। ਜੇ ਉਹਨੂੰ ਦੇਖੀ ਤਾਂ ਉਹਨੂੰ ਪੁੱਛਿਆ ਵੀ ਪ੍ਰਾਹੁਣਾ ਕਿੱਥੇ ਆ, ਨਹੀਂ ਅਗਲਾ ਕਿਉਂ ਪੁੱਛਦਾ? ਇਹਨਾਂ ਦਾ ਕਿੱਥੇ ਹੋਣਾ, ਮੇਰਾ ਵੀ ਨਹੀਂ ਹੋਣ ਦਿੰਦੇ ਯਾਰ ਤੁਸੀਂ ਤਾਂ।
ਓਏ ਓਏ ਨਾ ਕੁੜੀ ਬਾਹਲਾ ਬੋਲੀ, ਚੱਲ ਚੱਲ ਪੁੱਤ ਅੰਦਰ ਚੱਲ, ਇਹਦਾ ਸੌ ਕੁਛ ਬੋਲਦੇ ਨੇ।
ਹਾਂ।
ਬਾਪੂ, ਮੈਨੂੰ ਆਸ਼ਰਮ 'ਚ ਛੱਡ ਆਓ ਤੇ ਵੀਰਾ ਜਿੱਥੇ ਕਹਿੰਦਾ ਹੈ ਨਾ, ਉੱਥੇ ਉਹਦਾ ਵਿਆਹ ਕਰ ਦਿਓ।
ਉਹ ਨਾ ਪੁੱਤ, ਜੱਸ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਉਹ ਤਾਂ ਮਾੜਾ ਮੋਟਾ ਗੁੱਸੇ ਹੁੰਦਾ, ਫਿਰ ਠੀਕ ਹੋ ਜਾਊਗਾ, ਐ ਨਹੀਂ ਕਰਦੇ ਹੁੰਦੇ।
ਨਹੀਂ ਬਾਪੂ, ਮੈਂ ਗੁੱਸਾ ਨਹੀਂ ਕਰਦੀ, ਪਰ ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਨਾਲ ਵੀਰੇ ਦੀ ਜ਼ਿੰਦਗੀ ਖਰਾਬ ਹੋਵੇ। ਬਾਪੂ, ਮੈਂ ਸੱਚੀ ਮੈਂ ਕਹਿੰਦੀ ਹਾਂ, ਬਸ ਮੈਨੂੰ ਛੱਡ ਆਓ ਕਿਤੇ, ਇੱਧਰ ਉੱਧਰ ਦੇਖ ਕੇ ਕਿਤੇ ਵੀ ਛੱਡ ਆਓ। ਮੈਂ ਨਹੀਂ ਰਹਿਣਾ ਚਾਹੁੰਦੀ ਇੱਥੇ, ਮੈਂ ਆਪਣੀ ਜ਼ਿੰਦਗੀ ਤੋਂ ਤੰਗ ਆ ਚੁੱਕੀ ਹਾਂ। ਬਾਪੂ, ਆਹੀ ਤਾਂ ਨਾ ਮੇਰਾ ਗਲਾ ਘੋਟ ਦੇ ਜਾਂ ਮੈਨੂੰ ਜ਼ਹਿਰ ਦੇ ਦਿਓ।
ਪਾਗਲ ਹੋਈ ਆ ਤੂੰ? ਕਿਵੇਂ ਗਲਾ ਘੋਟਤਾ? ਤੇਰੀ ਜਾਨ 'ਚ ਮੇਰੀ ਜਾਨ ਵੱਸਦੀ ਆ।
ਬਾਪੂ, ਮੈਂ ਨਹੀਂ ਰਹਿਣਾ ਚਾਹੁੰਦੀ, ਮੈਂ ਅੱਕ ਚੁੱਕੀ ਹਾਂ ਜ਼ਿੰਦਗੀ ਤੋਂ।
ਬਾਪੂ, ਮੈਂ ਹੋਰ ਨਹੀਂ ਜੀਣਾ ਚਾਹੁੰਦੀ, ਮੈਂ ਬਸ ਮਰਨਾ ਚਾਹੁੰਦੀ ਹਾਂ।
ਕੋਈ ਨਾ ਧੀਏ, ਰੱਬ ਤੇ ਵਿਸ਼ਵਾਸ ਰੱਖ, ਉਹ ਸਭ ਠੀਕ ਕਰ ਦੂ। ਧੀਏ, ਮੈਂ ਤੈਨੂੰ ਹੌਸਲਾ ਤਾਂ ਦੇ ਜਾਂਦਾ, ਪਰ ਮੈਨੂੰ ਵੀ ਨਹੀਂ ਪਤਾ ਤੇਰੀ ਕਿਸਮਤ 'ਚ ਕੀ ਲਿਖਿਆ।
ਆ ਮਾੜਾ ਜਿਹਾ ਜਾ ਕੇ ਜੱਸ ਨੂੰ ਦੇਖਿਆ, ਮੇਰੀ ਤਾਂ ਉਹਨੇ ਸੁਣੀ ਨਹੀਂ, ਖੇਤ ਵੱਲ ਨੂੰ ਭੱਜ ਗਿਆ। ਮੈਂ ਬਥੇਰਾ ਰੋਕਿਆ, ਰੁਕਿਆ ਨਹੀਂ ਹੈਗਾ। ਨਾਲੇ ਕੁੜੀਏ, ਤੂੰ ਮੇਰੀ ਗੱਲ ਸੁਣ ਲੈ, ਜੇ ਜੱਸ ਸਾਹਮਣੇ ਮੈਂ ਤੈਨੂੰ ਕੁਝ ਕਿਹਾ ਨਹੀਂ, ਇਹ ਨਾ ਸੋਚ ਲਈ ਵੀ ਤੂੰ ਇੱਥੇ ਬੈਠੀ ਰਹੇਂਗੀ। ਜੇ ਦੋ ਚਾਰ ਪ੍ਰਾਹੁਣੇ ਦੀ ਸੁਣ ਲੈਂਦੀ ਤਾਂ ਕੀ ਘਸਦੀ ਸੀਗੀ? ਵਿਆਹ ਤੋਂ ਬਾਅਦ ਤਾਂ ਨਾਲੇ ਸੁਣਨੀਆਂ ਪੈਂਦੀਆਂ ਨੇਗੀਆਂ। ਪਤਾ ਨਹੀਂ ਕੀ ਬਣੂ ਹੁਣ ਸਾਡੇ ਘਰ ਦਾ, ਇੱਥੇ ਆ ਕੇ ਬਹਿ ਗਈ।
ਹੇ ਰੱਬਾ, ਮੇਰੀ ਤੇਰੇ ਅੱਗੇ ਇਹੀ ਬੇਨਤੀ ਹੈ, ਸਿਮਰ ਜਿੱਥੇ ਵੀ ਹੋਵੇ ਹਮੇਸ਼ਾ ਖੁਸ਼ ਹੋਵੇ। ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਉਹਨੂੰ ਦੇ ਦੇ।
ਸਿਮਰ, ਆ ਕੀ ਕਰਨ ਲੱਗੀ ਸੀ ਤੂੰ?
ਕਮਲੀਏ, ਤੈਨੂੰ ਸਵੇਰ ਕੀ ਸਮਝਾ ਕੇ ਗਿਆ ਤੀ, ਤੂੰ ਉਹੀ ਗੱਲਾਂ ਲੈ ਕੇ ਬਹਿ ਗਈ।
ਬਾਬੂ, ਮੈਂ ਨਹੀਂ ਰਹਿਣਾ, ਮੈਂ ਮਰਨਾ ਚਾਹੁੰਦੀ ਆ, ਮੈਨੂੰ ਮਰ ਲੈਣ ਦੋ।
ਸਿਮਰ, ਤੂੰ ਵੀਲ ਚੇਅਰ ਤੇ, ਇਹ ਕਿਵੇਂ ਹੋਇਆ ਸਭ?
ਪੁੱਤ, ਮੈਂ ਦੱਸਦਾ ਤੈਨੂੰ।
ਸਿਮਰ, ਇੰਨਾ ਕੁਝ ਹੋ ਗਿਆ ਯਾਰ, ਤੈਂ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ?
ਨਾ ਜੇ ਮੈਂ ਤੈਨੂੰ ਦੱਸ ਦਿੰਦੀ ਤਾਂ ਮੇਰੇ ਦਰਦ ਘਟ ਜਾਂਦੇ। ਇਹ ਤਾਂ ਮੇਰੀ ਕਿਸਮਤ 'ਚ ਲਿਖਿਆ ਸੀ, ਤਾਂ ਹੀ ਇਦਾਂ ਹੋਣਾ। ਮੇਰੀ ਕਿਸਮਤ 'ਚ ਤਾਂ ਦਰਦ ਹੀ ਲਿਖੇ ਹੋਏ ਨੇ।
ਬਸ ਸਿਮਰ, ਹੁਣ ਤੱਕ ਤਾਂ ਜਿਹੜੇ ਦੁੱਖ ਚੱਲਣੇ ਸੀ ਚੱਲ ਲਏ, ਹੋਰ ਨਹੀਂ ਮੈਂ ਤੈਨੂੰ ਦੁੱਖ ਚੱਲਣ ਦੇਣੇ। ਅੰਕਲ ਜੀ, ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਸਿਮਰ ਦਾ ਹੱਥ ਮੈਨੂੰ ਦੇ ਸਕਦੇ ਹੋ ਤੁਸੀਂ। ਅੰਕਲ ਜੀ, ਮੈਂ ਮੰਨਦਾ ਗਾ ਮੇਰੇ ਕੋਲ ਜ਼ਮੀਨ ਘੱਟ ਹੈ, ਪਰ ਮੈਂ ਸਿਮਰ ਨੂੰ ਹਮੇਸ਼ਾ ਖੁਸ਼ ਰੱਖੂੰਗਾ, ਕਦੇ ਤੇ ਕੋਈ ਦੁੱਖ ਨਹੀਂ ਆਉਣ ਦੂੰਗਾ।
ਇੱਕ ਵਾਰ ਹੋਰ ਸੋਚ ਲੈ ਪੁੱਤ, ਸਿਮਰ ਤੇਰੇ ਸਾਹਮਣੇ ਆ, ਇਹ ਹੁਣ ਤੁਰ ਫਿਰ ਨਹੀਂ ਸਕਦੀ।
ਅੰਕਲ ਜੀ, ਪਿਆਰ ਵਿੱਚ ਹਮੇਸ਼ਾ ਸਾਥ ਦਿੱਤਾ ਜਾਂਦਾ ਹੈਗਾ, ਇਹ ਨਹੀਂ ਕਦੇ ਸੋਚਿਆ ਜਾਂਦਾ।
ਤੂੰ ਸਹੀ ਕਿਹਾ ਪੁੱਤ, ਮੈਂ ਪਹਿਲਾਂ ਬਹੁਤ ਵੱਡੀ ਗਲਤੀ ਕਰ ਬੈਠਾ ਤੈਨੂੰ ਨਾ ਕਰਕੇ, ਪਰ ਹੁਣ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰਗਾ।
ਚੋਲਾਂ ਦੀਆਂ ਮੁੱਠੀਆਂ ਨੂੰ ਸਿਰ ਉੱਤੋਂ ਦੀ ਵਾਰ ਕੇ, ਹੋ ਗਈਆਂ ਮੈਂ ਤੇਰੀ ਚੰਨਾ ਖੁਦ ਨੂੰ ਸ਼ਿੰਗਾਰ ਕੇ, ਹੋ ਗਈਆਂ ਮੈਂ ਤੇਰੀ ਚੰਨਾ ਖੁਦ ਨੂੰ ਸ਼ਿੰਗਾਰ ਕੇ। ਮਹਿੰਦੀ ਦੇ ਰੰਗ ਵੀ ਹੱਥੀਂ ਚੜ ਗਏ ਲਾ ਪੌੜੀ ਵੇ, ਤੇਰੀ ਤੇ ਮੇਰੀ ਸੱਜਣਾ ਬਣ ਗਈ ਆ ਜੋੜੀ ਵੇ, ਤੇਰੀ ਤੇ ਮੇਰੀ ਸੱਜਣਾ ਬਣ ਗਈ ਆ ਜੋੜੀ ਵੇ, ਰੱਬ ਤੋਂ ਸੁੱਖ ਮੰਗੀ ਮੈਂ ਸੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਇਸ ਵੀਡੀਓ ਦੇ ਪਿਛਲੇ ਭਾਗ ਨਹੀਂ ਦੇਖੇ, ਉਹ ਲਿੰਕ 'ਤੇ ਜਾ ਕੇ ਇਸ ਵੀਡੀਓ ਦੇ ਪਿਛਲੇ ਭਾਗ ਜ਼ਰੂਰ ਦੇਖ ਲਓ, ਤਾਂ ਹੀ ਇਹ ਤੁਹਾਨੂੰ ਵੀਡੀਓ ਪ੍ਰੋਪਰ ਸਮਝ ਆਊਗੀ। ਬਾਕੀ ਚੈਨਲ ਨੂੰ subscribe ਜ਼ਰੂਰ ਕਰ ਲਓ,
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ ਮਿੰਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀਗੇ। ਪਹਿਲਾ ਹੈਗਾ ਜੀ ਹਰਜੀਤ ਮਾਨ, ਸ਼ਰਮਾ ਕਲਾਥ ਹਾਊਸ, ਮਨਮੋਹਨ ਸਿੱਧੂ, ਮੋਨਿਕਾ ਬਾਂਸਲ, ਮਮਤਾਜ ਭੱਠਲ, ਗੁਰਪਿਆਰ ਦੇਲਾ, ਪ੍ਰਿੰਸ, ਮਨੀਤਾ ਸਰੋਇਆ, ਸੰਦੀਪ ਸੰਧੂ, ਸੁਮਨ ਸਿੰਘ, ਸੁੱਖੀ ਬਰਾੜ, ਦੀਪ ਜਵੰਦਾ, ਰਾਜਵੰਤ ਬਰਾੜ, ਕੌਰ ਸਿਮਰ, ਗੁਰੂ ਕਿਰਪਾ ਲਾਈਟ ਡੈਕੋਰੇਸ਼ਨ kanakwal Bhangu. ਇਹ ਨੇ ਜੀ ਪਹਿਲੇ ਪੰਦਰਾਂ comment ਖੜੇ ਬਾਬਾ। ਇਹ ਨੇ ਪਹਿਲੇ ਪੰਦਰਾਂ comment. ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ comment ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਤੁਹਾਨੂੰ ਕਿੱਦਾਂ ਦੇ ਪਾਰਟ ਲੱਗੇ ਕਮੈਂਟਾਂ ਕਰ ਕਮੈਂਟ ਕਰਕੇ ਜ਼ਰੂਰ ਦੱਸਣਾ ਨਾ। ਤੇ
ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਇੱਦਾਂ ਹੀ ਤੁਹਾਡੇ ਸਾਹਮਣੇ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਹਾਂ, ਘੈਂਟ ਘੈਂਟ ਵੀਡੀਓ ਤੇ ਇਹ ਤੋਂ ਬਾਅਦ 'ਚ ਬਹੁਤ ਘੈਂਟ ਵੀਡੀਓ ਆਉਣਗੀਆਂ ਤੇ ਪਾਰਟ ਵੀ ਆਉਣਗੇ ਨਾ। ਇਹਦੇ ਪਾਰਟ the and ਇਸ ਵੀਡੀਓ 'ਚ ਹੋ ਚੁੱਕਿਆ, ਠੀਕ ਆ। ਤੇ ਨਵਾਂ ਪਾਰਟ ਆਪਾਂ ਛੇੜਾਂਗੇ ਇਹ ਤੋਂ ਬਾਅਦ 'ਚ, ਬਹੁਤ ਘੈਂਟ ਘੈਂਟ ਵੀਡੀਓ ਆਉਣਗੀਆਂ। ਤੇ ਚੈਨਲ ਨੂੰ subscribe ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜੇ। ਤੇ ਧੰਨਵਾਦ ਜੀ।
ਤੂੰ ਹਾਂ ਤੂੰ ਹੱਥ ਮਾੜਾ ਜਿਹਾ ਪਿੱਛੇ ਪਾ ਲਿਆ ਕਰ, ਲੰਬਾ ਲੈ ਜਾ ਕਰ ਹੱਥ। ਹਾਂ,
ਤਲਾਕ
ਹਾਂਜੀ।
ਤਲਾਕ ਜਦੋਂ।
ਸਿਮਰ ਨੂੰ ਦੁੱਖਾਂ 'ਚ ਨਹੀਂ।